ਆਪਣੇ ਪੁੱਤਰ ਦੀ ਸਿੱਖੀ ਕਤਲ ਹੋਣ ਤੋਂ ਬਾਅਦ ਕਿਵੇਂ ਆਪਣੀ ਕਿਸਮਤ ਨੂੰ ਕੋਸਦੀ ਹੈ, ਪਿਆਰ ਨਾਲ ਸਰਵਣ ਕਰਿਓ ਜੀ। ਅੱਜ ਬੀਬੀਆਂ ਨੇ ਜੂੜਾ ਕਰਨ ਦੀਆਂ ਮਾਰੀਆਂ ਨਾਈ ਦੇ ਭੇਜ ਦਿੰਦੀਆਂ ਨੇ, ਪਰ ਮਹਾਰਾਣੀ ਜਿੰਦ ਕੌਰ ਨੇ ਅੰਨ੍ਹੀ ਹੋਈ ਨੇ ਆਪਣੇ ਬੱਚੇ ਦੇ ਸਿਰ ਤੇ ਜਦੋਂ ਵੀਹ ਸਾਲ ਦੀ ਦੇ ਬਾਅਦ ਹੱਥ ਫੇਰਿਆ, ਸਿਰ ਤੇ ਜੂੜਾ ਨਹੀਂ ਸੀ, ਤਾਂ ਆਪਣੀ ਕਿਸਮਤ ਨੂੰ ਕਹਿੰਦੀ ਆ ਕਿ ਬਹੁਤ ਸੱਟਾਂ ਮਾਰੀਆਂ ਜ਼ਿੰਦਗੀ ਦੇ ਵਿੱਚ, ਸਾਰੀਆਂ ਸੱਟਾਂ ਮੈਂ ਬਰਦਾਸ਼ਤ ਕਰ ਗਈ, ਪਰ ਆ ਜਿਹੜੀ ਸਿੱਖੀ ਖੋਹ ਲਈ ਇਹ ਸੱਟ ਹੋ ਸਕਦਾ ਮੈਂ ਬਰਦਾਸ਼ਤ ਨਾ ਕਰਾਂ। ਦਸਵੇਂ ਪਾਤਸ਼ਾਹ ਦੀ ਪੁੱਤਰੀ ਕਿਵੇਂ ਕਿਸਮਤ ਨੂੰ ਕੋਸਦੀ ਹੈ, ਪਿਆਰ ਨਾਲ ਸਰਵਣ ਕਰਿਓ ਜੀ। ਹਾਂ, ਪੁੱਤਰ ਦੇ ਕੇਸ ਕਟਾਏ ਟੋਹ ਕੇ ਜਦ ਦੇਖਦੀ, ਕਿਸਮਤ ਨੂੰ ਕੋਸਣ ਲੱਗੀ ਪੁੱਤਰੀ ਦਸ਼ਮੇਸ਼ ਦੀ, ਕਿਸਮਤ ਨੂੰ ਕੋਸਣ ਲੱਗੀ ਪੁੱਤਰੀ ਦਸ਼ਮੇਸ਼ ਦੀ। ਪੈ ਗਈ ਤੂੰ ਮੇਰੇ ਮਗਰੇ ਕਾਹਤੋਂ ਹੱਥ ਧੋ ਕੇ ਨੀ, ਲੈ ਗਈ ਤੂੰ ਜਾਨੋਂ ਪਿਆਰੀ, ਆ ਸਿੱਖੀ ਵੀ ਖੋਹ ਕੇ ਨੀ, ਲੈ ਗਈ ਤੂੰ ਜਾਨੋਂ ਪਿਆਰੀ, ਸਿੱਖੀ ਵੀ ਖੋਹ ਕੇ ਨੀ, ਜਿੰਦਾ ਤਾਂ ਜਿਉਂਦੀ ਮਰ ਜੂ। ਪਹਿਲੀ ਜਦ ਸੱਟ ਤੈਂ ਮਾਰੀ ਆ ਰੂਹ ਤਾਂ ਝੰਜੋੜਤੀ, ਪਿਆਰ ਦੀ ਪੀਂਘ ਵਿਚਾਲਿਓਂ ਧਾਗੇ ਜਿਉਂ ਤੋੜਤੀ, ਪਿਆਰ ਦੀ ਪੀਂਘ ਵਿਚਾਲਿਓਂ ਧਾਗੇ ਜਿਉਂ ਤੋੜਤੀ। ਮਿੱਟੀ ਵਿੱਚ ਮਿਲੀ ਮੁਹੱਬਤ ਨੈਣਾਂ ਚੋਂ ਚੋ ਕੇ ਨੀ, ਲੈ ਗਈ ਹੁਣ ਜਾਨੋਂ ਪਿਆਰੀ, ਆ ਸਿੱਖੀ ਵੀ ਖੋਹ ਕੇ ਨੀ, ਜਿੰਦਾ ਤਾਂ ਜਿਉਂਦੀ ਮਰ ਜੂ। ਦੂਜੇ ਤੈਂ ਮਾਰੀ ਦਿਲ ਤੇ ਮਰ ਜਾਣੀ ਦੇ ਸਿਵਿਆਂ ਤੱਕ ਰਹੂ ਰੜਕਦੀ, ਦਿਲ ਤੇ ਪਟਰਾਣੀ ਦੇ ਆ ਸਿਵਿਆਂ ਤੱਕ ਰਹੂ ਰੜਕਦੀ, ਦਿਲ ਤੇ ਪਟਰਾਣੀ ਦੇ। ਮੇਰਾ ਤਾਂ ਰਾਜ ਖੋਹ ਲਿਆ, ਮੇਰਾ ਤਾਂ ਰਾਜ ਖੋਹ ਲਿਆ, ਦੁਸ਼ਮਣ ਦੀ ਹੋ ਕੇ ਨੀ, ਲੈ ਗਈ ਹੁਣ ਜਾਨੋਂ ਪਿਆਰੀ, ਆ ਸਿੱਖੀ ਵੀ ਖੋਹ ਕੇ ਨੀ, ਜਿੰਦਾ ਤਾਂ ਜਿਉਂਦੀ ਮਰ ਜੂ। ਤੀਜੀ ਸੀ ਸੱਟ ਕਹਿਰ ਦੀ ਸਹਿ ਗਈ ਮੈਂ ਫੇਰ ਵੀ, ਪੁੱਤਰ ਦਾ ਪਿਆ ਵਿਛੋੜਾ ਕਹਿ ਗਈ ਮੈਂ ਫੇਰ ਵੀ, ਪੁੱਤਰ ਦਾ ਪਿਆ।
ਵਿਛੋੜਾ ਕਹੇਗੀ ਮੈਂ ਫੇਰ ਵੀ ਕਿੰਨਾ ਚਿਰ ਤੈਂ ਕਿਸਮਤ ਰੱਖਣੇ ਦਰ ਢੋਕੇ ਨੀ, ਲੈ ਗਈ ਹੁਣ ਜਾਨੋਂ ਪਿਆਰੀ ਆ ਸਿੱਖੀ ਵੀ ਖੋ ਕੇ ਨੀ, ਜਿੰਦਾ ਤਾਂ ਜਿਉਂਦੀ ਮਰ ਜੂ। ਭੁੱਲੂ ਨਾ ਸੁਪਨੇ ਵਿੱਚ ਵੀ ਚੌਥੀ ਸੱਟ ਮਾਰੀ ਨੂੰ, ਦੇਤਾ ਜਦ ਦੇਸ ਨਕਾਲਾ ਜਿੰਦਾ ਦੁਖਿਆਰੀ ਨੂੰ, ਦੇਤਾ ਜਦ ਦੇਸ ਨਕਾਲਾ ਜਿੰਦਾ ਦੁਖਿਆਰੀ ਨੂੰ। ਸਤਲੁਜ ਦੇ ਕੰਢੇ ਖੜ ਕੇ, ਸਤਲੁਜ ਦੇ ਕੰਢੇ ਖੜ ਕੇ ਤੁਰ ਗਈ ਸਾਰੋ ਕੇ ਨੀ, ਲੈ ਗਈ ਹੁਣ ਜਾਨੋਂ ਪਿਆਰੀ ਆ ਸਿੱਖੀ ਵੀ ਖੋ ਕੇ ਨੀ, ਲੈ ਗਈ ਹੁਣ ਜਾਨੋਂ ਪਿਆਰੀ। ਪੰਜਵੀਂ ਸੱਟ ਜ਼ਖਮੀ ਦਿਲ ਤੇ ਵੱਜੀ ਬਣ ਨਸਤਰ ਨੀ, ਮੇਰੀ ਕਿਉਂ ਲਈ ਤਲਾਸੀ ਲਾ ਲਾ ਕੇ ਵਸਤਰ ਨੀ, ਮੇਰੀ ਕਿਉਂ ਲਈ ਤਲਾਸੀ ਲਾ ਲਾ ਕੇ ਵਸਤਰ ਨੀ। ਮੇਰਾ ਤਾਂ ਪੋਟਾ ਪੋਟਾ ਰੱਖਤਾ ਸੀ ਕੋਕੇ ਨੀ, ਲੈ ਗਈ ਹੁਣ ਜਾਨੋਂ ਪਿਆਰੀ ਸਿੱਖੀ ਵੀ ਖੋ ਕੇ ਨੀ, ਜਿੰਦਾ ਤਾਂ ਜਿਉਂਦੀ ਮਰ ਜੂ। ਸਹਿ ਗਈ ਮੈਂ ਪੰਜੇ ਸੱਟਾਂ ਆਸੇ ਵੀ ਸਹਿ ਸਕਦੀ ਨਾ, ਸਿੱਖੀ ਦੇ ਬਾਝੋਂ ਜਿੰਦਾ ਜਿਉਂਦੀ ਰਹਿ ਸਕਦੀ ਨਾ, ਸਿੱਖੀ ਦੇ ਬਾਝੋਂ ਜਿੰਦਾ ਜਿਉਂਦੀ ਰਹਿ ਸਕਦੀ ਨਾ। ਮਰ ਜੂੰਗੀ ਚੰਦ ਰੋਜ਼ ਨੂੰ, ਮਰ ਜੂੰਗੀ ਚੰਦ ਰੋਜ਼ ਨੂੰ ਰੋਗਣ ਜਿਹੀ ਹੋ ਕੇ ਨੀ, ਲੈ ਗਈ ਹੁਣ ਜਾਨੋਂ ਪਿਆਰੀ ਸਿੱਖੀ ਵੀ ਖੋ ਕੇ ਨੀ, ਲੈ ਗਈ ਹੁਣ ਜਾਨੋਂ ਪਿਆਰੀ। ਉੱਠੀ ਨਾ ਵੇਰ ਪਲੰਗ ਤੋਂ ਪੈ ਗਈ ਬਿਮਾਰ ਸੀ, ਜਿੰਦਾ ਦਿਲ ਜਿੰਦਾ ਰਾਣੀ ਇੱਥੇ ਗਈ ਹਾਰ ਸੀ, ਜਿੰਦਾ ਦਿਲ ਜਿੰਦਾ ਰਾਣੀ ਇੱਥੇ ਗਈ ਹਾਰ ਸੀ। ਕਹਿੰਦਾ ਏ ਸ਼ਮਲੇ ਵਾਲਾ, ਕਹਿੰਦਾ ਏ ਸ਼ਮਲੇ ਵਾਲਾ, ਲੈ ਗਈ ਮਨ ਮੋਹ ਕੇ ਨੀ, ਲੈ ਗਈ ਹੁਣ ਜਾਨੋਂ ਪਿਆਰੀ ਸਿੱਖੀ ਵੀ ਖੋ ਕੇ ਨੀ, ਜਿੰਦਾ ਤਾਂ ਜਿਉਂਦੀ ਮਰ ਜੂ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬੋਲਦਿਆਂ ਤੋਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ। ਜਿਨ੍ਹਾਂ ਸੰਗਤਾਂ ਨੇ ਮਾਇਆ ਕਰਕੇ ਮਾਣ ਕੀਤਾ ਔਰ ਪਿਆਰ ਦਿੱਤਾ, ਸਤਿਗੁਰੂ ਨਾਮ ਆਪ ਜਾਣਦੇ ਨੇ। ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ਣ। ਦਿਓ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।